ਗਾਇਜ਼, ਹਸਪੀਟਲ ਤੋਂ ਮੰਮੀ ਨੂੰ ਛੁੱਟੀ ਮਿਲ ਗਈ ਹੈ। ਹੁਣ ਆਏ ਸੀ ਕਿ ਗਰੇਵਾਲ ਹਸਪੀਟਲ, ਸ਼ਾਮ ਦੇ ਸੱਤ ਵਜ ਗਏ ਨੇ ਛੁੱਟੀ ਕਰਨ ਵਾਸਤੇ, ਤੇ ਹੁਣ ਛੁੱਟੀ ਮਿਲੀ, ਤੁਹਾਨੂੰ ਦਿਖਾਉਣਾ ਮੈਂ। ਅਰੇ ਹੈਲੋ ਮਾ, ਅਰੇ ਇਹ ਵਿਚਾਰੀ ਤੇ ਹੈ। ਤੇ ਗਾਇਜ਼, ਹੁਣ ਕੈਬ ਵਾਲੇ ਦੀ ਵੇਟ ਕਰ ਰਹੇ ਹਾਂ। ਕੈਬ ਕਰਵਾਈ ਸੀਗੀ ਤੇ ਕੈਬ ਵਾਲਾ ਹਾਲੇ ਤੱਕ ਆਇਆ ਨਹੀਂ ਗਾ। ਦਸ ਪੰਦਰਾਂ ਮਿੰਟ ਕਹਿ ਰਿਹਾ ਸੀਗਾ, ਕਾਫੀ ਟਾਈਮ ਹੋ ਗਿਆ। ਤੁਹਾਨੂੰ ਛੁੱਟੀ ਦੇਤੀ ਹੈ, ਬਾਕੀ ਦਵਾਈਆਂ ਦਵਾਈਆਂ ਦੇਤੀਆਂ। ਦੇਖੋ ਆ ਬੈਠੇ ਨੇ, ਹੁਣ ਲੈ ਕੇ ਜਾਵਾਂਗੇ ਘਰੇ। ਗਾਇਜ਼, ਜਿਸ ਤਰ੍ਹਾਂ ਤੁਸੀਂ ਵੀਡੀਓ ਤਾਂ ਦੇਖ ਹੀ ਲਈ ਹੋਣੀ ਹੈ ਕਿ ਮੰਮੀ ਨੂੰ ਇਸ ਦੀ ਛੁੱਟੀ ਕਰਾਤੀ ਹੈ ਤੇ ਛੁੱਟੀ ਕਰਾ ਕੇ ਘਰੇ ਲੈ ਆਏ ਆ। ਹਜੇ ਹਾਲ ਫਿਲਹਾਲ ਜੀ ਹਜੇ ਹੁਣੀ ਪਹੁੰਚੇ ਆ ਤੇ ਹੁਣ ਡਾਕਟਰ ਨੇ ਇਹ ਚੀਜ਼ ਕਹੀ ਹੈ ਕਿ ਪੰਜ ਦਿਨਾਂ ਬਾਅਦ ਉਹਨਾਂ ਨੂੰ ਦੁਬਾਰਾ ਚੈੱਕਅਪ ਹੋਣਾ ਵਾ, ਕਿ ਦੁਬਾਰਾ ਉਹਨਾਂ ਨੂੰ ਫਿਰ ਉੱਥੇ ਇੱਕ ਵਾਰ ਲੈ ਕੇ ਆਉਣਾ ਵਾ ਤੇ ਦੁਬਾਰਾ ਫਿਰ ਚੈੱਕਅਪ ਚੁੱਕਅਪ ਕਰਨਗੇ। ਤੇ ਅੱਜ ਜੋ ਵੀ ਕੁਝ ਹੋਇਆ ਤੇ ਤਕਰੀਬਨ ਉਮਾ ਦਸ ਅੱਜ ਇਹ ਸਾਰੇ ਦਿਨ ਉੱਥੇ ਇਹ ਸੀਗੀ।
ਸਾਰਾ ਕੁਝ ਹੋਇਆ ਉੱਥੇ, ਡਾਕਟਰ ਨੇ ਛੁੱਟੀ ਕਿਹਾ। ਪੁੱਛਿਆ ਸੀ ਮੈਂ ਡਾਕਟਰ ਨੂੰ ਕਿ ਕੀ ਆ, ਕਿੱਦਾਂ ਆ, ਤਾਂ ਕਹਿੰਦੇ ਕਿ ਠੀਕ ਆ, ਹੁਣ ਲੈ ਜਾ ਸਕਦੇ ਆ, ਬਲਗਮ ਹੈਗੀ ਆ ਜਿਹਨਾਂ ਘੱਟ ਲੱਗੀ ਆ। ਤਾਂ ਹੁਣ ਉਹ ਮੰਮਾ ਨੂੰ ਛੁੱਟੀ ਦੇਤੀ ਆ। ਫਿਰ ਉਹਨਾਂ ਨੂੰ ਪਤਾ ਕੀ ਆਊਗਾ, ਫਿਰ ਪੰਜ ਦਿਨ ਬਾਅਦ ਮੰਮ- ਉਹਨਾਂ ਨੇ ਕਿਹਾ ਕਿ ਚੈੱਕ ਕਰਾ ਦੇਣਾ। ਪੈਸੇ ਮੰਗੇ ਸੀ ਉਹਨਾਂ ਨੇ, ਪੈਸੇ ਦਿੱਤੇ ਪੈਂਤਾਲੀ ਸੌ ਰੁਪਏ। ਉਹਨਾਂ ਨੇ ਕਿਹਾ ਪੈਸੇ ਤੋਂ ਛੁੱਟੀ। ਮੈਂ ਫਿਰ ਥੱਲੇ ਆਈ ਮੰਮੀ ਕਹਿ ਉਹ ਫਿਰ ਇੱਥੇ ਆ ਗਏ ਅਸੀਂ। ਉੱਦਾਂ ਠੀਕ ਆ, ਬਟ ਤੁਸੀਂ ਸਪੋਰਟ ਕਰਿਓ, ਉਹਦੇ ਲਈ ਬਹੁਤ thank you so much.
ਬਾਕੀ ਪੰਜ ਦਿਨਾਂ ਬਾਅਦ ਰਿਜ਼ਲਟ ਆਊਗਾ ਸਹੀ।
ਹੋ ਹਾਂ, ਪੰਜ ਦਿਨਾਂ ਬਾਅਦ ਰਿਜ਼ਲਟ ਆਊਗਾ। ਤੁਸੀਂ ਹੋਰ ਸਪੋਰਟ ਕਰਿਓ ਕਿਉਂਕਿ ਹਜੇ ਸਪੋਰਟ ਦੀ ਜ਼ਰੂਰਤ ਹੈ, ਕਿਉਂਕਿ ਮੰਮੀ ਹਜੇ ਪੂਰੀ ਤਰ੍ਹਾਂ ਠੀਕ ਨਹੀਂ ਹੋਏ, ਹਜੇ ਦਵਾਈਆਂ ਚੱਲਦੀ ਪਈਆਂ ਮੰਮੀ ਦੀ। ਔਰ ਰੱਬ ਤੋਂ ਬੇਨਤੀ ਵੀ ਕਰਿਓ ਕਿ ਜਿਨ
ਤੇ ਤੇ ਦੂਸਰੀ ਗੱਲ ਕਿ ਦਵਾਈਆਂ ਬਹੁਤ ਜ਼ਿਆਦਾ ਮਹਿੰਗੀਆਂ ਨੇ। ਇੰਨਾ ਹਜੇ ਹਸਪੀਟਲ ਦਾ ਖਰਚਾ ਨਹੀਂ ਹੋਣਾ ਕਿ ਜਿੰਨੀਆਂ ਦਵਾਈਆਂ ਮਹਿੰਗੀਆਂ ਨੇ। ਤੁਸੀਂ ਇਹ ਦੇਖ ਲਓ ਕਿ ਜੇ ਤਿੰਨ ਟਾਈਮ ਦੀ ਦਵਾਈ ਲੈਣੀ ਤਾਂ ਤਿੰਨ ਹਜ਼ਾਰ ਪੈਂਤੀ ਸੌ ਲੱਗ ਜਾਂਦਾ, ਤਿੰਨ ਟਾਈਮ ਦੀ ਜੇ ਦਵਾਈ ਹੋਵੇ, ਸਵੇਰੇ, ਦੁਪਹਿਰ, ਸ਼ਾਮ। ਕਿਉਂ
ਇੱਕ ਟਾਈਮ ਦੀ ਤਾਂ ਹਜ਼ਾਰ ਰੁਪਏ ਹੈ।
ਹਾਂ,
ਹਜ਼ਾਰ ਬਾਰਾਂ ਸੌ ਇੱਕ ਟਾਈਮ ਦਾ ਲੱਗ ਜਾਂਦਾ ਵਾ। ਤੇ ਬਾਕੀ ਇਹ ਕਿ ਬਲਗਮ ਥੋੜ੍ਹੀ ਜਿਹੀ ਹੁਣ ਘੱਟ ਗਈ ਹੈ, ਬਲਗਮ ਹੈਗੀ ਜ਼ਰੂਰ ਆ, ਘੱਟ ਗਈ ਆ, ਬਟ ਉਹਨਾਂ ਨੇ ਇਹ ਹੁਣ ਪੰਜ ਦਿਨਾਂ ਬਾਅਦ ਫੇਰ ਬੁਲਾਇਆ ਵਾ। ਪਰ ਇਹ ਕਿ ਹੁਣ ਦਵਾਈਆਂ ਹਜੇ ਚੱਲਣਗੀਆਂ, ਪ੍ਰੋਪਰ ਚੱਲਣਗੀਆਂ, ਤੇ ਜਿਹੜਾ ਪਰਹੇਜ਼ ਕਿਹਾ ਰੱਖਣ ਨੂੰ, ਉਹ ਚੀਜ਼ ਦਾ ਪਰਹੇਜ਼ ਰੱਖਣਾ ਵਾ ਤੇ ਉਹ ਚੀਜ਼ ਤੋਂ ਥੋੜ੍ਹਾ ਦੂਰ ਹੀ ਰੱਖਣਾ। ਹਜੇ ਕੋਈ ਹਲਕਾ ਫੁਲਕਾ ਹੀ ਖਾਣਾ ਦੇਣਾ ਉਹਨਾਂ ਨੂੰ, ਜ਼ਿਆਦਾ ਨਹੀਂ ਦੇਣਾ ਹੈਗਾ। ਤੇ ਬਾਕੀ
ਬਾਕੀ ਕਹਿੰਦੇ ਤਾਂ ਪਏ ਪੰਜ ਦਿਨਾਂ ਬਾਅਦ ਜਾਵਾਂਗੇ, ਫਿਰ ਦੇਖਣਗੇ ਕਿ ਟੈਸਟ ਟੂਸਟ ਕਰਨਗੇ।
ਤੇ ਇੱਕ ਸਭ ਤੋਂ ਵੱਡੀ ਗੱਲ ਕਿ ਬਾਕੀ ਜਿੰਨਾ ਮੇਰੇ ਭੈਣ ਭਰਾਵਾਂ ਨੇ, ਜਿੰਨੇ ਵੀ ਨੇ, ਜਿਨ੍ਹਾਂ ਨੇ ਵੀ ਜਿੰਨਾ ਕੁ ਸਪੋਰਟ ਕੀਤਾ ਤੇ ਉਹਦੇ ਵਾਸਤੇ ਬਹੁਤ ਜ਼ਿਆਦਾ thanks ਜੀ, ਕਿ ਤੁਸੀਂ ਚਲੋ ਕਿਸੇ ਦੀ ਪ੍ਰੋਬਲਮ ਸਮਝੇ, ਕਿਸੇ ਗਰੀਬ ਦੀ ਮਜਬੂਰੀ ਸਮਝੇ, ਤੇ ਉਹਦੇ ਵਾਸਤੇ ਬਹੁਤ ਜ਼ਿਆਦਾ thanks.
ਉਹਦੇ ਲਈ thank you ਆ ਤੁਹਾਡਾ ਸਾਰਿਆਂ ਦਾ।
ਬਸ ਇੱਦਾਂ ਹੀ ਸਪੋਰਟ ਬਣਾਈ ਰੱਖਿਓ, ਕਿਉਂਕਿ ਹਜੇ ਮੰਮੀ ਪ੍ਰੋਪਰ ਸਹੀ ਨਹੀਂ ਹੋਈ ਹੈਗੀ, ਦਵਾਈਆਂ ਹਜੇ ਚੱਲਣੀਆਂ ਨੇ।
ਪਈਆਂ ਨੇ।
ਤੇ ਇਹ ਤਾਂ ਹੁਣ ਜਿਵੇਂ ਕਿਵੇਂ ਕਰਕੇ ਤੁਹਾਡੇ ਸਾਰੇ ਦੁਆਵਾਂ ਨਾਲ ਹੋਇਆ ਜਾਂ ਜਿੰਨੇ ਕਿ ਬੰਦੇ ਨੇ ਸਪੋਰਟ ਕੀਤੀ ਉਹਨਾਂ ਸਾਰਿਆਂ ਨਾਲ ਜਿੰਨਾ ਵੀ ਕੁਝ ਹੋਇਆ ਉਹ ਤੁਹਾਡੇ ਸਾਹਮਣੇ ਹੈ ਜੀ। ਹੁਣ ਮੰਮੀ ਨੂੰ ਲੈ ਆਏ ਹਾਂ ਅਸੀਂ ਹਸਪੀਟਲ ਤੋਂ ਤੇ ਹੁਣ ਅੰਦਰ ਬੈਠੇ ਨੇ, ਬਟ ਇਹ ਹੈ ਕਿ ਹਜੇ ਉਹਨਾਂ ਨੂੰ ਦਾਲ ਦਾ ਪਾਣੀ ਦੇਣਾ, ਜ਼ਿਆਦਾ ਕੁਛ ਇੱਦਾਂ ਦਾ ਦੇਣਾ ਨਹੀਂ ਹੈਗਾ, ਹਲਕਾ ਫੁਲਕਾ ਹੀ ਦੇਣਾ।
ਹਾਂ, ਹਲਕਾ ਫੁਲਕਾ ਦੇਣਾ ਕਿ ਜ਼ਿਆਦਾ ਭਾਰੀ ਉਹਨਾਂ ਦਾ ਲੀਵਰ ਹਜੇ ਸਹਿ ਨਹੀਂ ਸਕਦਾ, ਕਹਿੰਦੇ ਕਿ ਹਜਮ ਨਹੀਂ ਕਰ ਸਕਦਾ, ਤੇ ਇਸ ਕਰਕੇ ਹਲਕਾ ਫੁਲਕਾ ਹੀ ਦੇਣਾ।
ਹਾਂ, ਤੇ ਬਾਕੀ ਬਸ ਅੱਜ ਦੀ ਵੀਡੀਓ ਇੰਨੀ ਸੀਗੀ, ਕਿਉਂਕਿ ਵੀਡੀਓ ਜ਼ਿਆਦਾ ਬਣਾਉਣ ਲੰਬੀ ਤਾਂ ਨਹੀਂ ਪਾਈ, ਕਿਉਂਕਿ ਇੱਕ ਟਾਈਮ ਵੀ ਜ਼ਿਆਦਾ ਹੋ ਗਿਆ, ਦੂਸਰਾ ਹਜੇ ਰੋਟੀ ਪਾਣੀ ਬਣਾਉਣੀ ਆ। ਇਹ ਵੀ ਅਜੇ ਹੁਣੀ ਅਸੀਂ ਪਹੁੰਚੇ ਆ, ਤਕਰੀਬਨ ਨੌ ਵੱਜ ਗਏ ਨੇ।
ਨਾ। ਹੁਣੇ ਛੁੱਟੀ ਦਿੱਤੀ ਆ ਉਹਨਾਂ ਨੇ।
ਹੁਣ ਦਿੱਤੀ ਹੈ ਛੁੱਟੀ। ਅਸੀਂ ਤਾਂ ਇਹ ਆਸ ਲਾਈ ਬੈਠੇ ਸੀਗੇ ਕਿ ਛੁੱਟੀ ਸ਼ਾਇਦ ਕੱਲ੍ਹ ਦੇ ਦੇਣ ਜਾਂ ਸੰਡੇ ਤੱਕ ਦੇਣ, ਬਟ ਇਹ ਕਿ ਉਹਨਾਂ ਨੇ ਅੱਜ ਹੀ ਛੁੱਟੀ ਦੇ ਦਿੱਤੀ ਹੈ। ਤੇ
ਤੁਹਾਡੀ ਸਾਰਿਆਂ ਦੀ ਮਿਹਰਬਾਨੀ ਹੈ ਜੋ ਇੰਨੀ ਛੇਤੀ ਛੁੱਟੀ ਮਿਲ ਗਈ, ਨਹੀਂ ਤਾਂ ਪਤਾ ਨਹੀਂ ਕਿੰਨਾ ਖਰਚਾ ਹੋਣਾ ਸੀ, ਕੀ ਹੋਣਾ ਸੀ।
ਮੈਂ ਮੈਂ ਤੁਹਾਡੇ ਸਾਰਿਆਂ ਦੀ ਮਿਹਰਬਾਨੀ ਆ, ਤੇ ਸਭ ਤੋਂ ਵੱਡੀ ਗੱਲ ਤੁਹਾਡੇ ਸਾਰਿਆਂ ਦੀ ਦੁਆਵਾਂ ਸੀਗੀਆਂ, ਜਿਨ੍ਹਾਂ ਨੇ ਕਮੈਂਟਾਂ ਵਿੱਚ ਇੰਨੀਆਂ ਕੁ ਦੁਆਵਾਂ ਕੀਤੀਆਂ, ਦੁਆਵਾਂ ਮੈਨੂੰ ਲੱਗਦਾ ਉਹੀ ਰੰਗ ਲਿਆਈਆਂ ਨੇ।
ਬਹੁਤ ਜ਼ਿਆਦਾ।
ਇਹਦੇ ਵਿੱਚ ਸਾਡਾ ਤਾਂ ਕੁਛ ਹੈ ਨਹੀਂਗਾ, ਜੋ ਵੀ ਕੁਛ ਹੈ ਸਭ ਕੁਛ ਤੁਹਾਡਾ ਹੀ ਆ।
ਹਾਂ।
ਬਸ ਇੱਦਾਂ ਹੀ ਦੁਆ ਕਰਦੇ ਰਹੋ, ਇੱਦਾਂ ਹੀ ਸਪੋਰਟ ਬਣਾਈ ਰੱਖਿਓ। ਤੇ ਜੋਤੀ ਵਿਚਾਰੀ ਅੱਜ ਕੰਮ 'ਚ ਲੱਗੀ ਹੋਈ ਆ, ਉਹ ਪਿੱਛੇ ਟੋਪੀ ਵਾਲੀ ਨਾ ਚੋਰੀ ਤਰ੍ਹਾਂ ਝਾਕਦੀ ਹੈ ਕਿ ਮੈਨੂੰ ਵੀ ਕੁਛ ਬੁਲਵਾ ਲਓ। ਤੇ ਜੋਤੀ ਤੁਸੀਂ ਚਿਹਰੇ ਦੇ ਉੱਪਰ ਦੇਖ ਲਓ, ਅੱਜ ਹਾਸੀ ਆਈ ਆ। ਉਦੋਂ ਦੀ ਤੁਹਾਨੂੰ ਪਤਾ ਕਿ ਕਹੇ ਜਿਹੀ ਸੀ ਕਹੀ, ਕਿਉਂਕਿ ਹੁਣ ਇੱਕ ਮਾਂ ਆ ਨਾ, ਹੁਣ ਮਾਂ ਪਤਾ ਕਿ ਹਾਂ ਹੁਣ ਮਾਂ ਥੋੜ੍ਹੀ ਜਿਹੀ ਠੀਕ ਆ ਤੇ ਹੁਣ ਬੱਚੇ ਵੀ ਖੁਸ਼ ਨੇ, ਆਹ ਵੀ ਬੱਚਾ ਖੁਸ਼ ਆ। ਆ ਗਿਆ।
ਹਾਂ, ਸੱਚੀ ਬਹੁਤ ਜ਼ਿਆਦਾ, ਦੋ ਤਿੰਨ ਦਿਨ ਤੋਂ ਇੰਨੇ ਪਰੇਸ਼ਾਨ ਹੈ, ਪਿੱਠ ਦੁਖਦੀ ਪਈ ਆ, ਲੇਕਿਨ ਪਤਾ ਨਹੀਂ ਕਿੰਨਾ ਫਿਰ ਵੀ ਇਸ
ਬਹੁਤ ਤਕਲੀਫ।
ਆ ਜਾਣਾ ਤੁਸੀਂ ਸੋਣਾ।
ਕਰਕੇ।
ਅੱਜ ਥੋੜ੍ਹਾ ਜਿਹਾ ਆਰਾਮ ਨਾਲ ਅਸੀਂ ਸੋ ਜਾਂਗੇ, ਅੱਜ ਨੀਂਦ ਥੋੜ੍ਹੀ ਜਿਹੀ ਰਿਲੈਕਸ ਨਾਲ ਆ ਜੂਗੀ।
ਹਾਂਜੀ।
ਤੇ ਬਾਕੀ ਸਾਰਿਆਂ ਦਾ ਬਹੁਤ ਧੰਨਵਾਦ, ਇੱਦਾਂ ਹੀ ਸਪੋਰਟ ਬਣਾਈ ਰੱਖਿਓ।
ਜਾਂ ਰੱਖਿਓ। Thank you.
Bye bye.